ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News Update Amritsar channel ਤੇ ਮੈਂ ਤੁਹਾਡਾ ਆਪਣਾ ਸੋਨੂ ਗਿੱਲ। ਬੜਾ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਪਿੰਡ ਉੱਚਾ ਬੇਟ ਦੇ ਸਰਕਾਰੀ ਸਕੂਲ ਵਿੱਚ ਬੀਤੀ ਰਾਤ ਹੋਈ ਚੋਰੀ। ਚੋਰਾਂ ਵੱਲੋਂ ਕਲਾਸਰੂਮ ਵਿੱਚ ਲੱਗੀਆਂ 2 LEDਆਂ, ਸਿਲੰਡਰ ਅਤੇ ਗੈਸ ਵਾਲਾ ਚੁੱਲ੍ਹਾ ਵੀ ਕੀਤਾ ਗਿਆ ਚੋਰੀ। ਸਕੂਲ ਦੇ ਅਧਿਆਪਕਾਂ ਦਾ ਕਹਿਣਾ ਹੈ ਕਿ ਇਸ ਵਾਰ ਜਦੋਂ ਗਰਮੀ ਦੀਆਂ ਛੁੱਟੀਆਂ ਖਤਮ ਹੋਣ ਤੇ ਸਕੂਲ ਦੇ ਸਫਾਈ ਸੇਵਕਾਂ ਵੱਲੋਂ ਸਕੂਲ ਖੋਲ੍ਹਿਆ ਗਿਆ, ਉਸ ਸਮੇਂ ਵੀ ਸਕੂਲ ਦੇ ਕਈ ਤਾਲੇ ਟੁੱਟੇ ਹੋਏ ਸਨ। ਚੋਰਾਂ ਵੱਲੋਂ ਇੱਕ ਮਹੀਨੇ ਦੇ ਵਿੱਚ ਦੂਜੀ ਵਾਰ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਕੂਲ ਦੇ ਅਧਿਆਪਕ Jasmeet Kaur, central head teacher madam Kawaljeet, master Avtar Singh ਮੌਜੂਦ ਸਨ। ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਜਿਹੜੇ ਸਕੂਲ ਸਰਕਾਰੀ ਸਕੂਲ ਵੀ ਨਹੀਂ ਬਖਸ਼ੇ ਜਾਣ ਡੇ, ਤੇ ਹੁਣ ਜੇ ਸਰਕਾਰੀ ਸਕੂਲਾਂ ਦੇ ਵਿੱਚ LEDਆਂ ਪੜ੍ਹਾਈਆਂ ਚੰਗੀਆਂ ਹੋਣ ਲੱਗੀਆਂ ਨੇ, LEDਆਂ ਲੱਗਣ ਡੈ ਪਈਆਂ ਨੇ, ਤੇ ਹੁਣ ਚੋਰਾਂ ਵੱਲੋਂ ਜਿਹੜਾ ਇਹ ਚੀਜ਼ਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਸਰ, ਚੋਰੀ ਦੀ ਵਾਰਦਾਤ ਕਦੋਂ ਹੋਈ ਹੈ?
ਇਹ ਬੀਤੀ ਰਾਤ 23 ਜੁਲਾਈ ਦੀ ਰਾਤ ਨੂੰ ਹੋਈ ਹੈ, 23 ਜੁਲਾਈ 2025।
ਠੀਕ ਹੈ ਜੀ। ਇਹ ਕਿਹੜਾ ਸਕੂਲ ਹੈ?
ਸਰਕਾਰੀ ਪ੍ਰਾਇਮਰੀ ਸਕੂਲ ਉੱਚਾ ਬੇਟ, ਪਿੰਡ ਉੱਚਾ ਬੇਟ।
ਇਹ ਜਾਣੀ ਕਿ ਵਾਰਦਾਤਾਂ ਕਦੋਂ ਕੁ ਦੀਆਂ ਹੋਣ ਡੀਆਂ ਸਕੂਲਾਂ 'ਚ?
ਇਹ ਸਾਡੇ ਜਦੋਂ ਛੁੱਟੀਆਂ ਸੀਗੀਆਂ, ਜੂਨ ਦੀਆਂ ਛੁੱਟੀਆਂ ਸੀਗੀਆਂ, ਤੇ ਜਦੋਂ ਅਸੀਂ 1 ਜੁਲਾਈ ਨੂੰ ਆ ਕੇ ਇਹ ਤਾਲਾ ਖੋਲ੍ਹਿਆ ਵਾ ਆਪਣੀ ਸਫਾਈ ਸੇਵਕਾਂ ਨੇ, ਤਾਂ ਦੇਖਿਆ ਕਿ ਉਦੋਂ ਵੀ ਤਾਲੇ ਟੁੱਟੇ ਹੋਏ ਸੀਗੇ। ਤਾਂ ਉਹਨੇ ਸਾਨੂੰ ਫੋਨ ਕੀਤਾ। ਫਿਰ ਅਸੀਂ 22 ਜੁਲਾਈ ਨੂੰ ਆਏ ਤਾਂ ਉਹ ਵੀ ਉਹ ਦਿਨ ਵੇਲੇ ਦੀ ਹੋਈ ਸੀ, 1:30 ਵਜੇ ਹੋ ਗਈ ਸੀ ਚੋਰੀ। ਤੇ ਉਦੋਂ ਵੀ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤਾ ਸੀ ਉਸ ਟਾਈਮ ਤੇ, ਮੌਕੇ 'ਤੇ ਬੁਲਾ ਕੇ ਮੌਕਾ ਦੇਖ ਗਏ ਸੀ ਉਹ।
ਅੱਛਾ ਜੀ। ਹੁਣ ਤੱਕ ਕਾਰਵਾਈ ਹੋਈ ਕੋਈ?
ਕਾਰਵਾਈ ਤਾਂ ਕੋਈ ਨਹੀਂ, ਇਤਲਾਹ ਦਿੱਤੀ ਸੀਗੀ। ਹੁਣ ਵੀ ਮੌਕਾ ਦੇਖ ਗਏ ਆ, ਪੁਲਿਸ ਆ ਕੇ ਦੇਖ ਕੇ ਕਹਿੰਦੇ ਕਾਰਵਾਈ ਕਰਦੇ ਆ। ਬਾਕੀ ਉਹਨਾਂ ਦਾ ਪ੍ਰਸ਼ਾਸਨ ਦਾ ਕੰਮ ਹੈ, ਆਪੇ ਦੇਖਣਗੇ ਉਹ।
ਅੱਛਾ, ਇਹ ਇਤਲਾਹ ਦੇ ਦਿੱਤੀ ਤੁਸੀਂ?
ਇਤਲਾਹ ਦੇ ਦਿੱਤੀ।
ਠੀਕ ਹੈ ਜੀ। ਕੀ ਕੀ ਸਮਾਨ ਚੋਰੀ ਹੋਇਆ ਜੀ?
48 ਇੰਚ ਦੀਆਂ 2 LED ਜਿਹੜੀਆਂ ਕਲਾਸਰੂਮ ਵਿੱਚ ਲਾਈ ਦੀਆਂ ਨੇ, ਤੇ ਇੱਕ ਚੁੱਲ੍ਹਾ, ਗੈਸ ਚੁੱਲ੍ਹਾ, ਸਿਲੰਡਰ। ਹੁਣ ਹੋਇਆ ਇਸ ਵਾਰੀ ਬੀਤੀ ਰਾਤ ਨੂੰ ਜਿਹੜਾ ਹੋਇਆ।
ਯਾਨੀ ਕਾਫੀ ਨੁਕਸਾਨ ਹੋ ਗਿਆ।
ਨੁਕਸਾਨ ਮੰਨ ਕੇ ਚੱਲੋ ਵੀ 35-40 ਹਜ਼ਾਰ ਦਾ ਤਾਂ ਹੋ ਹੀ ਗਿਆ ਵਾ।
ਠੀਕ ਹੈ।